ਬੇ ਤੈਨੂੰ ਕੀ ਹੋ ਗਿਆ, ਤੂੰ ਕਿਉਂ ਰੰਮੀ ਜਾਨਾ ਹੈ?
ਆਨੇ ਮਾਰਿਆ ਮੰਮਾ ਮੈਨੂੰ।
ਨਾ ਕੀ ਗੱਲ, ਤੁਸੀਂ ਮੇਰੇ ਮੁੰਡੇ ਨੂੰ ਕੁੱਟਿਆ?
ਇਹ ਤੁਹਾਡਾ ਮੁੰਡਾ ਜੀ?
ਹਾਂ, ਮੇਰਾ ਹੀ ਮੁੰਡਾ ਇਹ।
ਤੁਹਾਨੂੰ ਦੇਖ ਕੇ ਤਾਂ ਐਂ ਲੱਗਦਾ ਜੀ ਤੁਹਾਡਾ ਤਾਂ ਅਜੇ ਵਿਆਹ ਹੀ ਨਹੀਂ ਹੋਇਆ ਹੋਣਾ।
ਅੱਛਾ।
ਹਾਂਜੀ, ਤੁਸੀਂ ਮੇਨਟੇਨ ਹੀ ਇੰਨਾ ਵਧੀਆ ਕੀਤਾ ਹੋਇਆ।
ਇਹਨੇ ਨਲਾਇਕ ਨੇ ਕੋਈ ਗਲਤੀ ਕਰੀ ਹੋ। ਚੱਲ ਘਰੇ ਚੱਲੀਏ। ਬੇ ਆ ਕੀ ਕਰੀ ਜਾਨਾ ਹੈ?
ਉਹੀ ਜੋ ਰੋਜ਼ ਕਰਦਾ, ਪੋਚੇ ਲਾ ਰਿਹਾ।
ਬੇ ਪਰ ਅੱਜ ਤਾਂ ਆਪਾਂ ਹੋਟਲ 'ਚ ਆ।
ਉਹ ਮੇਰੀ ਗੱਲ ਸੁਣ।
ਹਾਂਜੀ।
ਮੈਂ ਤੇਰੇ ਤੋਂ ਪੁੱਛੂੰਗਾ ਚਾਰ ਸਵਾਲ, ਜੇ ਤੂੰ ਚਾਰ ਸਵਾਲਾਂ ਦੇ ਜਵਾਬ ਦੇਤੇ ਤੈਨੂੰ ਪੰਜ ਸੌ ਰੁਪਇਆ ਇਨਾਮ।
ਪੁੱਛੋ ਪੁੱਛੋ।
ਇੰਡੀਆ ਦੀ ਰਾਜਧਾਨੀ ਕਿਹੜੀ ਆ?
ਦਿੱਲੀ।
ਤੇ ਪੰਜਾਬ ਦੀ ਰਾਜਧਾਨੀ ਕਿਹੜੀ ਆ?
ਚੰਡੀਗੜ੍ਹ।
ਸਵੇਰੇ ਕੀ ਬਣਾਇਆ ਸੀ?
ਆਲੂ ਪਕੌੜੇ।
ਜਿਹੜੇ ਰਾਤ ਮੇਰੇ ਬਟੂਏ 'ਚ ਪੈਸੇ ਕੱਢੇ ਸੀ ਕਿੱਥੇ ਆ?
ਦਾਲ ਵਾਲੇ ਡੱਬੇ 'ਚ।
ਆ ਖੜੀ ਆ, ਅੱਜ ਤਾਂ ਪ੍ਰਪੋਜ਼ ਕਰ ਹੀ ਦੇਣਾ ਮੈਂ। Excuse me.
ਹਾਂਜੀ।
ਇਹ ਤੁਹਾਡੇ ਲਈ।
ਓ wow, what a beautiful flower.
Thank you ਜੀ।
ਵੈਸੇ ਇਹਦੇ ਕਿੰਨੇ ਪੈਸੇ ਦੇਵਾਂ ਵੀਰੇ?
Excuse me.
ਹਾਂਜੀ।
I love you.
ਤੇਰੀ ਹਿੰਮਤ ਕਿਵੇਂ ਹੋਈ ਮੈਨੂੰ ਇਹ ਸਭ ਕਹਿਣ ਦੀ? ਦਫਾ ਹੋ ਜਾ ਇੱਥੋਂ।
ਓਏ ਲੰਬੂ ਆ ਗਿਆ ਲੰਬੂ। ਓਏ ਇਹ ਸਾਲਾ ਕਦੇ ਸ਼ਰਤ ਨਹੀਂ ਹਾਰਦਾ, ਇਹਦੇ ਨਾਲ ਸ਼ਰਤ ਲਾ ਕੇ ਤੇ ਥਾਪੜੇ ਪਵਾਉਂਦੇ ਆ। ਹੋਰ ਬਈ ਲੰਬੂ, ਕਿਆ ਹਾਲ ਹੈ? ਉਹ ਸਾਹਮਣੇ ਕੁੜੀ ਖੜੀ ਦਿਖਦੀ ਹੈ।
ਹਾਂ।
ਤੂੰ ਉਹਨੂੰ ਆਹ ਗੁਲਾਬ ਦਾ ਫੁੱਲ ਦੇ ਸਕਦਾ?
ਪਰ ਇਹ 'ਚ ਮੇਰਾ ਕੀ ਫਾਇਦਾ?
ਫਾਇਦਾ ਤਾਂ ਇਹ ਹੈ ਵੀ ਪੰਜ ਸੌ ਰੁਪਏ ਦੀ ਸ਼ਰਤ ਲੱਗੂਗੀ।
ਹੁਣੀ ਦੇਖ ਨਜ਼ਾਰਾ ਫਿਰ।
ਲੈ ਫਿਰ।
ਕਿਉਂ ਮੰਨਦਾ ਫਿਰ?
ਪਰ ਇਹ ਤਾਂ ਦੱਸ ਦੇ ਯਾਰ ਵੀ ਤੂੰ ਫੁੱਲ ਦਿਆ ਕਿਵੇਂ ਯਾਰ?
ਹੋਇਆ ਐ।
ਨਾ ਹੁਣ ਤੈਨੂੰ ਕੀ ਬਿਮਾਰੀ ਐ?
ਬਿਮਾਰੀ ਤਾਂ ਜੀ ਮੇਰੀ ਭੈਣ ਨੂੰ ਸੀ, ਉਹ ਬਿਮਾਰੀ ਨੇ ਉਹਦੀ ਜਾਨ ਲੈ ਲਈ। ਉਹਦੀ ਸ਼ਕਲ ਬਿਲਕੁਲ ਹੀ ਤੁਹਾਡੇ ਨਾਲ ਮਿਲਦੀ ਸੀ ਤੇ ਮੇਰੀ ਭੈਣ ਨੂੰ ਇਹ ਗੁਲਾਬ ਦੇ ਫੁੱਲ ਬਹੁਤ ਪਸੰਦ ਸੀ। ਤੁਸੀਂ ਪਲੀਜ਼ ਇਹ ਗੁਲਾਬ ਦਾ ਫੁੱਲ ਰੱਖ ਲਓ, ਮੇਰੇ ਮਨ ਨੂੰ ਬੜੀ ਤਸੱਲੀ ਮਿਲੂਗੀ।
ਅਲਖ ਨਿਰੰਜਨ, ਅਲਖ ਨਿਰੰਜਨ।
ਹਾਂਜੀ ਬਾਬਾ ਜੀ।
ਬਾਬਿਆਂ ਨੂੰ ਕੁਛ ਪੈਸਾ ਧੇਲਾ ਦੇ, ਬਾਬੇ ਪਹਾੜਾਂ ਵੱਲ ਜਾ ਰਹੇ ਨੇ।
ਨਾ ਬਾਬਾ, ਜੇ ਮੇਰੇ ਕੋਲ ਪੈਸੇ ਹੁੰਦੇ ਮੈਂ ਨਾ ਮਨਾਲੀ ਜਾਏ ਆਉਂਦੀ।
ਬੱਚਾ ਝੂਠ ਨਾ ਬੋਲ, ਬਾਬੇ ਸਭ ਕੁਝ ਜਾਣਦੇ ਨੇ ਕਿ ਤੇਰੇ ਕੋਲ ਪੈਸੇ ਧੇਲੇ ਦੀ ਕੋਈ ਕਮੀ ਨਹੀਂ ਹੈ। ਬਾਬੇ ਤਾਂ ਅੰਤਰਜਾਮੀ ਨੇ, ਇਹ ਵੀ ਦੱਸ ਸਕਦੇ ਨੇ ਕਿ ਅੱਜ ਤੇਰਾ ਦਿਨ ਕਿਵੇਂ ਜਾਵੇਗਾ।
ਅੱਛਾ ਬਾਬਾ, ਤੈਨੂੰ ਐ ਵੀ ਪਤਾ ਵੀ ਅੱਜ ਦਾ ਦਿਨ ਮੇਰਾ ਕਿਵੇਂ ਜਾਊ?
ਹਾਂ ਬੱਚਾ, ਸਭ ਕੁਝ ਦੱਸ ਸਕਦੇ ਨੇ।
ਪੱਕੀ ਗੱਲ ਐ?
ਪੱਕੀ ਗੱਲ ਹੈ।
ਬਸ ਮੈਂ ਆਈ ਹੁਣੀ।
ਲੱਗਦਾ ਅੱਜ ਮੋਟਾ ਹੱਥ ਬਚੂਗਾ। ਉਹਦੇ ਆਉਣ ਤੋਂ ਪਹਿਲਾਂ ਮੜ ਜਾ ਢੁੱਕ ਜਾ ਰਚੀਏ ਬਾਬਿਆਂ ਵਾਲਾ। ਉਹ ਬਸ ਬੱਚਾ, ਕਿਉਂ ਮਾਰੀ ਜਾਂਦੀ ਬਾਬਿਆਂ ਨੂੰ?
ਨਾ ਬਾਬਾ, ਤੂੰ ਤਾਂ ਮੇਰਾ ਦਿਨ ਦੱਸਦਾ ਸੀ, ਤੈਨੂੰ ਆਪਦਾ ਨਹੀਂ ਪਤਾ ਸੀ ਵੀ ਤੇਰੇ ਛਿਤਰੌਲ ਹੋਣ ਵਾਲੀ ਐ।
ਕੀ ਹੋ ਗਿਆ, ਕੀ ਸੋਚੀ ਜਾਨੀ ਐ?
ਮੈਂ ਸੋਚਦੀ ਸੀ ਵੀ ਮੈਂ ਤੁਹਾਡੇ ਲਈ ਹਰ ਚੀਜ਼ ਕਰ ਦਿੰਨੀ ਆ, ਤੁਸੀਂ ਮੇਰੇ ਲਈ ਕੁਝ ਨਹੀਂ ਕਰ ਸਕਦੇ।
ਕੀ ਕਰਨਾ ਯਾਰ, ਦੱਸ, ਜੋ ਹੋਇਆ ਮੇਰੇ ਤੋਂ ਮੈਂ ਕਰੂੰਗਾ।
ਤੁਸੀਂ ਮੇਰੇ ਲਈ ਅੰਬਰਾਂ ਤੋਂ ਤਾਰੇ ਤੋੜ ਕੇ ਲਿਆ ਸਕਦੇ ਹੋ?
ਲੱਗਦੀ ਹੋਈ ਤਾਰਿਆਂ ਦੀ, ਮੈਨੂੰ ਕੋਈ ਮੋਟਰ ਤੋਂ ਅਮਰੂਦ ਨਹੀਂ ਤੋੜਨ ਦਿੰਦਾ।